ਸਾਰੇ ਅੱਜ ਜੀ ਤੁਸੀਂ ਸਕੂਲ ਆਏ ਕਿਹਨੇ ਜਾਂਦੇ ਜੀ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਭ ਤੋਂ ਪਹਿਲਾਂ ਮੈਂ ਪਿੰਡ ਟਕਾਂਸੋ ਮਾਜਰਾ ਸਮੂਹ ਪੰਚਾਇਤ ਦਾ ਸਮੂਹ ਨਗਰ ਨਿਵਾਸੀਆਂ ਦਾ ਧੰਨਵਾਦ ਕਰਦਾ ਜਿਨ੍ਹਾਂ ਅੱਜ ਆ ਸਕੂਲ ਪੇਰੈਂਟਸ ਐਸੋਸੀਏਸ਼ਨ ਦੀ ਪੂਰੀ ਟੀਮ ਅਤੇ ਆਮ ਆਦਮੀ ਪਾਰਟੀ ਦੇ ਜਿਨ੍ਹਾਂ ਪ੍ਰਦਰਸ਼ਨ ਦੇ ਨਾਤੇ ਮੈਨੂੰ ਇੱਥੇ ਸੱਦਿਆ ਤੇ ਅੱਜ ਦਾ ਜਿਹੜਾ ਇੱਥੇ ਆਉਣ ਦਾ ਮੁੱਖ ਮਕਸਦ ਹੈ ਸਾਡੀ ਆਰ ਸਕੂਲ ਪੇਰੈਂਟਸ ਐਸੋਸੀਏਸ਼ਨ ਦੇ ਸੀਨੀਅਰ ਮੈਂਬਰ ਸਰਦਾਰ ਰਣਜੀਤ ਸਿੰਘ ਜੀ ਉਹਨਾਂ ਦੇ ਪਿਤਾ ਜੋ ਨਾਲ ਖੜੇ ਨੇ ਡਾਕਟਰ ਸਾਧੂ ਸਿੰਘ ਜੀ ਉਹਨਾਂ ਨੇ ਆਪਣੇ ਬਜ਼ੁਰਗ ਆਪਣੇ ਪਿਤਾ ਸਰਦਾਰ ਪ੍ਰਭੂ ਸਿੰਘ ਜੀ ਅਤੇ ਮਾਤਾ ਤੇਜਕੌਰ ਦੀ ਯਾਦ ਵਿੱਚ ਇਹ ਜਿਹੜੀ ਸਕੂਲ ਦੀ ਇਮਾਰਤ ਬਣਾ ਕੇ ਦਿੱਤੀ ਹੈ ਜਿਸ ਦੀ ਤਕਰੀਬਨ 7 ਲੱਖ ਰੁਪਏ ਲਾਗਤ ਆਈ ਹੈ ਅੱਜ ਇਹ ਜਿਹੜੇ ਕਮਰੇ ਨੇ ਇਹ ਸਰਕਾਰੀ ਐਲੀਮੈਂਟਰੀ ਸਕੂਲ ਤਕੌਨ ਤੋਂ ਮਾਜਰਾ ਨੂੰ ਸਮਰਪਿਤ ਕੀਤੇ ਨੇ ਤਾਂ ਕਿ ਇੱਥੇ ਜਿਹੜਾ ਦੇਸ਼ ਦਾ ਪੂਖ ਸਾਡੇ ਬੱਚੇ ਐ ਛੋਟੇ-ਛੋਟੇ ਇਹ ਇੱਥੇ ਪੜ ਸਕਣ ਸਰਕਾਰਾਂ ਵੀ ਆਪਣੇ ਲੈਵਲ ਤੇ ਕੋਸ਼ਿਸ਼ ਕਰਦੀਆਂ ਨੇ ਪਰ ਜਦੋਂ ਤੱਕ ਸਮਾਜ ਦੇ ਜਿਹੜੇ ਲੋਕ ਐ ਸਰਦਾਰ ਸਾਧੂ ਡਾਕਟਰ ਸਾਧੂ ਸਿੰਘ ਜੀ ਵਰਗੇ ਸਰਦਾਰ ਰঞ্জੀਤ ਸਿੰਘ ਜੀ ਵਰਗੇ ਇਹ ਅੱਗੇ ਨਹੀਂ ਆਉਂਦੇ ਜਦ ਤੱਕ ਸਮਾਜ ਤਰੱਕੀ ਨਹੀਂ ਕਰ ਸਕਦਾ ਕਿਉਂਕਿ ਤਰੱਕੀ ਇਕੱਲੀ ਸਰਕਾਰਾਂ ਨਾਲ ਨਹੀਂ ਹੁੰਦੀਆਂ ਸਮਾਜ ਦਾ ਹਰ ਇੱਕ ਵਰਗ ਨੂੰ ਜਿਹੜਾ ਆਪਣਾ ਸਮਾਜ ਹੈ ਸਮਾਜ ਦੇ ਪਛੜੇ ਹੋਏ ਲੋਕ ਆ ਉਹਨਾਂ ਦੀ ਭਲਾਈ ਲਈ ਆਪਾਂ ਸਾਰਿਆਂ ਨੂੰ ਆਪਣੀ ਕਿਰਤ ਕਮਾਈ ਚੋਂ ਦਸਵੰਧ ਕੱਢ ਕੇ ਲੋਕਾਂ ਦੇ ਭਲੇ 'ਚ ਖਰਚ ਕਰਨਾ ਚਾਹੀਦਾ ਤਾਂ ਕਿ ਜਿਹੜੇ ਇਹ ਛੋਟੇ-ਛੋਟੇ ਬੱਚੇ ਨੇ ਕੱਲ ਨੂੰ ਇਹ ਪੜ੍ਹ ਕੇ ਅਫਸਰ ਇੰਜੀਨੀਅਰ ਡਾਕਟਰ ਬਣ ਕੇ ਦੇਸ਼ ਦੇ ਵਿਕਾਸ 'ਚ ਯੋਗਦਾਨ ਪਾਣਗੇ ਦੇਸ਼ ਨੂੰ ਅੱਗੇ ਲਿਜਾਣ ਵਾਸਤੇ ਸਹਾਇ ਹੋਣਗੇ ਇਹਨਾਂ ਦਾ ਮੈਂ ਅੱਜ ਬਹੁਤ ਦਿਲ ਦੀਆਂ ਗਹਿਰਾਈਆਂ 'ਚ ਧੰਨਵਾਦ ਕਰਦਾ ਆਮ ਆਦਮੀ ਪਾਰਟੀ ਦੇ ਜ਼ਿਲ੍ਹਾ ਪ੍ਰਧਾਨ ਹੋਣ ਦੇ ਨਾਤੇ ਆ ਸਕੂਲ ਪੇਰੈਂਟਸ ਐਸੋਸੀਏਸ਼ਨ ਦੇ ਪ੍ਰਧਾਨ ਹੋਣ ਦੇ ਨਾਤੇ ਇਹਨਾਂ ਨੂੰ ਮੈਂ ਬਹੁਤ-ਬਹੁਤ ਵਧਾਈ ਦਿੰਦਾ ਧੰਨਵਾਦ ਕਰਦਾ ਕਿ ਅੱਜ ਇਹਨਾਂ ਨੇ ਜਿਹੜਾ ਇਹ ਨੇਕ ਕਾਰਜ ਹੈ ਇਹ 'ਚ ਹਿੱਸਾ ਪਾਇਆ ਸਰ ਆਮ ਪਬਲਿਕ ਨੂੰ ਕੀ ਕਹਿਣਾ ਚਾਹੁੰਦੇ ਜਦੋਂ ਬਈ ਸਕੂਲ ਦੇ ਬੱਚਾ ਸੇ ਪੜ੍ਹਾਈ ਵਾਸਤੇ ਕੋਈ ਮੈਂ ਨਾ ਵਾਸਤੇ ਸਾਰੇ ਸਮੂਹ ਦੇਸ਼ ਵਾਸੀਆਂ ਨੂੰ ਇਹ ਲਾ ਲੋ ਸਭ ਨੂੰ ਇਹ ਹੀ ਕਹਿਣਾ ਕਿ ਹਰ ਇੱਕ ਬੰਦੇ ਨੇ ਆਪਣੀ ਜਥਾ ਸ਼ਕਤੀ ਅਨੁਸਾਰ ਜੋੜੀਏ ਕਿ ਸਾਹਮਣੇ ਕਿਸੇ ਨੇ ਕੋਈ ਕਰੋੜ ਰੁਪਏ ਖਰਚ ਕਰ ਸਕਦਾ ਕੋਈ 10 ਲੱਖੀ ਖਰਚ ਸਕਦਾ ਭਾਵੇਂ ਕੋਈ ਬੰਦਾ 10 ਰੁਪਏ ਦਸਵੰਤ ਕੱਢੇ ਉਹਨੂੰ ਆਪਣਾ 10 ਰੁਪਏ ਦਸਵੰਤ ਕੱਢ ਕੇ ਜਿਹੜਾ ਸਮਾਜ ਦਾ ਕਾਰਜ ਹੈ ਆਪਣਾ ਸਭ ਤੋਂ ਪਹਿਲਾਂ ਤਾਂ ਸਕੂਲਾਂ ਦਾ ਕਾਰਜ ਗਰੀਬ ਲੋਕਾਂ ਦੀ ਭਲਾਈ ਧਾਰਮਿਕ ਧਾਰਮਿਕ ਦਾ ਭਾਵੇਂ ਬਾਅਦ ਚੋਂ ਕਰੇ ਪਰ ਪਹਿਲਾਂ ਬੱਚਿਆਂ ਦਾ ਜਿੱਥੇ ਹਰ ਇੱਕ ਵਰਗ ਦੇ ਬੱਚਿਆਂ ਦੇ ਪੜਨਾ ਭਾਵੇਂ ਉਹ ਕਿਸੇ ਵੀ ਧਰਮ ਦਾ ਹੋਵੇ ਤੇ ਜਿਹੜੇ ਅੱਗੇ ਉਦੇਸ਼ ਨੂੰ ਅੱਗੇ ਲਿਜਾਣਾ ਹੈ ਤੇ ਪਹਿਲਾਂ ਇੱਥੇ ਆਪਾਂ ਨੂੰ ਇੱਥੇ ਹੀ ਆਪਣੇ ਬੱਚਿਆਂ ਦਾ ਭਵਿੱਖ ਸਵਰਨ ਹੈ ਆਪਾਂ ਨੂੰ ਨੇ ਕਾਰਜ ਹਿੱਸਾ ਪਾਣਾ ਚਾਹੀਦਾ ਆਪਣੀ ਅਯਾਥਾ ਸ਼ਕਤੀ ਅਨੁਸਾਰ ਸਭ ਨੂੰ ਹਿੱਸਾ ਪਾਉਣਾ ਚਾਹੀਦਾ ਸਰ ਕੀ ਕਹਿਣਾ ਜਾਂਦਾ ਸਕੂਲ ਬਾਰੇ ਅੱਜ ਅਸੀਂ ਕਾਲ ਜੀ ਮੈਂ ਰਮਜੀਤ ਸਿੰਘ ਐਸ ਐਮ ਸੀ ਚੇਅਰਮੈਨ ਸਰਕਾਰੀ ਪ੍ਰਾਇਮਰੀ ਸਕੂਲ ਪਿੰਡ ਟਕਾਨ ਤੋਂ ਮਾਜਰਾ ਅਸੀਂ ਸਾਡੇ ਪਰਿਵਾਰ ਨੇ ਡਾਕਟਰ ਸਾਧੂ ਸਿੰਘ ਮੇਰੇ ਪਿਤਾ ਜੀ ਤੇ ਸਾਡੇ ਸਾਰੇ ਪਰਵਾਰ ਨੇ ਰਲ ਮਿਲ ਕੇ ਇਹ ਏਸੀ ਹਾਲ ਕਮਰਾ ਜਿਹੜਾ ਸਰਕਾਰੀ ਸਕੂਲ ਨੂੰ ਸਮਰਪਿਤ ਕੀਤਾ ਅੱਜ ਇਹ ਮੇਰੇ ਪਿਤਾ ਡਾਕਟਰ ਸਾਧੂ ਸਿੰਘ ਦੀ दिली ਇੱਛਾ ਸੀ ਕਿ ਇਹਨਾਂ ਦੇ ਪਿਤਾ ਜੀ ਮੇਰੇ ਦਾਦਾ ਜੀ ਸਰਦਾਰ ਪ੍ਰਭੂ ਸਿੰਘ ਤੇ ਮਾਤਾ ਤੇਜਕੌਰ ਜੀ ਉਹਨਾਂ ਦੀ ਯਾਦ ਵਿੱਚ ਸੋ ਇਹ ਕਮਰਾ ਅਸੀਂ ਅੱਜ ਸਰਕਾਰੀ ਸਕੂਲ ਨੂੰ ਸਮਰਪਿਤ ਕਰ ਰਹੇ ਹਾਂ ਸੋ ਇਸ ਸਰਕਾਰੀ ਸਕੂਲ ਵਿੱਚ ਇਹ ਆਸ-ਪਾਸ ਦੇ ਇਲਾਕੇ ਦੇ ਸਰਕਾਰੀ ਸਕੂਲਾਂ ਵਿੱਚ ਇਹ ਪਹਿਲਾ 에어 ਕੰਡੀਸ਼ਨਡ ਹੌਟ ਐਂਡ ਕੋਲਡ ਐਚ ਵੀ এ ਸੀ ਯੂ ਨੂੰ ਕਹਿੰਦੇ ਆ ਇਹ ਕਮਰਾ ਅਸੀਂ ਅੱਜ ਸਰਕਾਰੀ ਸਕੂਲ ਨੂੰ ਸਮਰਪਿਤ ਕੀਤਾ